ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹੋਰ ਸਭ ਠੀਕ ਹੋ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ I hope ਤੁਸੀਂ ਠੀਕ ਹੋਵੋਗੇ। ਤੇ ਮੇਰੇ ਸਭ ਦੇਖਣ ਵਾਲਿਆਂ ਦਾ ਮੇਰੇ YouTube channel ਤੇ ਸਵਾਗਤ ਹੈ ਜੀ। ਤੇ ਮੈਂ ਇਸ ਵਕਤ ਖੜਾ, ਮੇਰੇ ਪਿੱਛੇ ਆ ਰਹੀ ਹੈ ਚੰਡੀਗੜ੍ਹ ਰੋਡ ਤੇ ਮੈਂ ਸਾਹਮਣੇ ਗੁਰਦੁਆਰਾ ਪਾਤਸ਼ਾਹੀ ਨੌਵੀਂ ਪਿੰਡ ਭਗੜਾਣਾ ਉੱਥੇ ਚੱਲਿਆ। ਆਓ ਤੁਹਾਨੂੰ ਲੈ ਕੇ ਚੱਲਦਾ ਹੈ, ਜਿਵੇਂ ਰਸਤੇ 'ਚ ਹੀ ਆ। ਇਹ ਇੱਕ ਨਵਾਂ ਕੋਈ ਫਲਾਈਓਵਰ ਤਿਆਰ ਹੋ ਰਿਹਾ ਜੀ, ਇਹ ਕੋਈ ਰਸਤਾ ਨਵਾਂ ਜਾਣੀ ਕਿ ਹਾਈਵੇ ਕੱਢ ਰਹੇ ਆ। ਤੇ ਇਹ ਹੈ ਸਾਹਮਣੇ ਜਿਹੜੀ ਸੜਕ ਆ ਚੁੰਨੀ ਮਛਲੀ ਵਾਲੀ ਰੋਡ ਤੋਂ ਆ ਰਹੀ ਆ ਤੇ ਆਪਾਂ ਜਾ ਰਹੇ ਹਾਂ ਭਗੜਾਣਾ। ਤੇ ਦੇਖੋ ਜੇ ਅੰਡਰ ਕੰਸਟਰਕਸ਼ਨ ਆ, ਦਰਵੇਸ਼ ਵੀ ਵਿਚਾਰੇ ਪਏ ਆ। ਤੇ ਆਪਾਂ ਚੱਲਦੇ ਹਾਂ, ਮੌਸਮ ਬਹੁਤ ਗਰਮੀ ਬਹੁਤ ਹੋਈ ਵੀ ਹੈ ਜੀ, ਮੌਸਮ ਬਾਰਿਸ਼ ਆਉਣ ਵਾਲੀ ਆ ਤੇ ਆਪਾਂ ਇੰਨੀ ਛੇਤੀ ਪਹੁੰਚੀ, ਚੱਲ ਕੇ ਗੁਰਦੁਆਰਾ ਸਾਹਿਬ ਦੇਖਦੇ ਹਾਂ। ਇਹ ਆਪਣਾ ਗੁਰੂ ਸਾਹਿਬ ਨੇ ਦਿੱਤਾ ਹੋਇਆ ਵੱਡਾ ਘੋੜਾ ਤੇ ਆਪਾਂ ਇਹਦੇ ਤੇ ਆਏ ਆ, ਜੇ ਤੇ ਚੱਲਾਂਗੇ। ਫਾਈਨਲੀ ਆਪਾਂ ਗੁਰਦੁਆਰਾ ਸਾਹਿਬ ਭਗੜਾਣੇ ਦੇ ਰਸਤੇ 'ਤੇ ਆ ਗਏ ਹਾਂ ਜੀ, ਭਗੜਾਣਾ ਪਿੰਡ ਦੇ ਵਿੱਚ ਪਹੁੰਚ ਗਏ ਹਾਂ। ਇਹ ਰਸਤਾ ਪਾਤਸ਼ਾਹੀ ਨੌਵੀਂ ਗੁਰਦੁਆਰਾ ਸਾਹਿਬ ਨੂੰ ਜਾਂਦਾ ਹੈਗਾ ਤੇ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ, ਨਤਮਸਤਕ ਹੋਵਾਂਗੇ। ਸ਼ਹੀਦ ਬਾਬਾ ਮਦਨ ਸਿੰਘ ਅਤੇ ਸ਼ਹੀਦ ਬਾਬਾ ਕੋਠਾ ਸਿੰਘ ਜੀ ਯਾਦਗਾਰੀ ਗੇਟ ਪਿੰਡ ਭਗੜਾਣਾ, ਤੁਹਾਨੂੰ ਖੋਜ ਕਰਕੇ ਦਿਖਾ ਦੇਣਾ ਜੀ। ਆਓ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ, ਚੱਲਦੇ ਹਾਂ। ਫਾਈਨਲੀ ਆਪਾਂ ਗੁਰਦੁਆਰਾ ਸਾਹਿਬ ਦੇ ਨੇੜੇ ਪਹੁੰਚ ਗਏ ਹਾਂ ਜੀ। ਇਹ ਬਾਹਰੋਂ ਬਾਹਰ ਪਿੰਡ ਦੇ ਤੇ ਦੇਖ ਸਕਦੇ ਹੋ, ਇੱਧਰ ਵੀ ਹਰੇ ਭਰੇ ਖੇਤ ਤੁਹਾਨੂੰ ਨਜ਼ਰ ਆਉਣਗੇ। ਆਓ ਆਪਾਂ ਅੱਗੇ ਚੱਲਦੇ ਹਾਂ ਗੁਰਦੁਆਰਾ ਸਾਹਿਬ। ਫਾਈਨਲੀ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਚੁੱਕੇ ਹਾਂ ਜੀ ਤੇ ਮੇਰੇ ਨਾਲ ਇੱਥੋਂ ਦੇ ਪ੍ਰਧਾਨ ਜੀ ਨੇ ਜਿਹੜੇ ਇੱਥੋਂ ਦਾ ਜਿਹੜਾ ਸਾਰਾ ਕੰਮਕਾਰ ਸੰਭਾਲਦੇ ਨੇ, ਇਹ ਹੈਗੇ ਸਰਦਾਰ ਜਸਮੇਰ ਸਿੰਘ। ਤੇ ਨਾਲ ਤੁਸੀਂ ਵੀ ਆਪਣਾ ਦੱਸੋ ਜੀ ਬਜ਼ੁਰਗੋ ਨਾਂ।
ਬਾਬਾ ਜੀ
ਬਾਬਾ ਅਜੀਤ ਸਿੰਘ ਜੀ ਨੇ, ਇਹ ਇੱਥੇ ਦਾ ਜਿਹੜਾ ਕਾਰੋਬਾਰ ਜਿਹੜਾ ਸੰਭਾਲਦੇ ਨੇ। ਤੇ ਇਹ ਜਿਹੜਾ ਹੈ ਗੁਰਦੁਆਰਾ ਸਾਹਿਬ ਕੁਛ ਹਿੱਸਾ ਜਿਹੜਾ ਐਸਜੀਪੀਸੀ ਦੇ ਅੰ- ਨਾਲ ਹੈਗਾ, ਕੁਛ ਇਹ ਆਪ ਜਿਹੜੇ ਕਮੇਟੀ ਆ ਗੁਰਦੁਆਰਾ ਸਾਹਿਬ ਦੀ ਉਹ ਸਾਂਭਦੇ ਆ ਜੀ।
ਚੈਨਲ ਵਾਲੇ
ਤੇ ਇਹਦੇ ਨਾਲ ਆਓ ਆਪਾਂ ਗੁਰਦੁਆਰਾ ਸਾਹਿਬ ਦੇ ਆਪਾਂ ਨੂੰ ਨਾਲੇ ਇਹ ਦਰਸ਼ਨ ਕਰਾਉਣਗੇ ਸਿੰਘ ਸਾਹਿਬ ਸਰਦਾਰ ਜਸਮੇਰ ਸਿੰਘ ਜੀ ਤੇ ਨਾਲ ਸਰਦਾਰ ਜੀ। ਤੇ ਆਓ ਆਪਾਂ ਅੰਦਰ ਚੱਲਦੇ ਆ ਜੀ। ਅੱਛਾ, ਇਹ ਹੈ ਨਵੇਂ ਇੱਥੇ ਦੱਸਿਆ ਸਿੰਘ ਸਾਹਿਬ ਨੇ, ਸਰਦਾਰ ਜਸਮੇਰ ਸਿੰਘ ਜੀ ਨੇ ਵੀ ਇੱਥੇ ਜਿਹੜੇ ਬਾਥਰੂਮ ਕਿਸੇ ਬਾਹਰਲੇ ਫੋਰਨਰ ਆਏ ਸੀਗੇ, ਉਹਨਾਂ ਨੇ ਸੇਵਾ ਕਰਾਈ ਸੀ ਬਾਥਰੂਮਾਂ ਦੀ।
ਬਲਵਿੰਦਰ ਸਿੰਘ ਧੁੰਮਾ।
ਸਾਹਿਬ ਪਰਵਿੰਦਰ ਸਿੰਘ ਧੂਮਾ, ਉਹਨਾਂ ਨੇ ਬਾਥਰੂਮਾਂ ਦੀ ਸੇਵਾ ਕਰਾਈ ਤੇ ਨਾਲ ਆਪਣੇ ਚੱਲਣਗੇ, ਸਾਰਾ ਕੁਝ ਆਪਾਂ ਨੂੰ ਦੱਸਣਗੇ ਸਰਦਾਰ ਜਸਮੇਰ ਸਿੰਘ ਤੇ ਸਿੰਘ ਸਾਹਿਬ ਦੂਜੇ। ਤੇ ਆਓ ਆਪਾਂ ਅੰਦਰ ਚੱਲਦੇ ਹਾਂ। ਇਸ ਰਸਤੇ ਤੋਂ ਆਪਾਂ ਬਾਹਰੋਂ ਆਏ ਸੀਗੇ ਤੇ ਇਹ ਹੈ ਮਾਤਾ ਸਾਹਿਬ ਕੌਰ ਪਬਲਿਕ ਸਕੂਲ ਦੀ ਬੱਸ ਇੱਥੇ ਖੜਦੀ ਹੋਣੀ ਹੈ ਜੀ ਰਾਤ ਨੂੰ ਮੇਰੇ ਖਿਆਲ 'ਚ। ਤੇ ਇਹ ਹੈ ਮੇਨ ਦਵਾਰ ਗੁਰੂ ਘਰ ਦਾ।
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹੀ ਨੌਵੀਂ ਜੀ ਦਾ ਇਹ ਇਤਿਹਾਸਕ ਅਸਥਾਨ ਆ ਜੀ। ਆਪਾਂ ਦਰਸ਼ਨ ਕਰਾਂਗੇ ਤੇ ਨਿਸ਼ਾਨ ਸਾਹਿਬ ਝੂਲ ਰਹੇ ਆ ਗੁਰੂ ਦੇ, ਬਹੁਤ ਸੋਹਣੇ ਲੱਗ ਰਹੇ ਆ। ਤੇ ਇਹ ਹੈ ਮੇਨ ਗੇਟ, ਆਪਾਂ ਅੰਦਰ ਚੱਲਾਂਗੇ ਤੇ ਦਰਸ਼ਨ ਕਰਾਂਗੇ। ਇਹ ਹੈ ਇੱਥੇ ਦਾ ਜੋੜਾ ਘਰ ਆ ਜੀ। ਨਾਲ ਮੇਰੇ ਸਿੰਘ ਸਾਹਿਬ ਚੱਲ ਰਹੇ ਨੇ, ਦੱਸ ਰਹੇ ਆ ਸਾਰੀ ਗੱਲਾਂ ਬਾਤਾਂ। ਫਾਈਨਲੀ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਆ ਗਏ ਆ ਤੇ ਸਭ ਤੋਂ ਪਹਿਲਾਂ ਆਪਾਂ ਇੱਥੋਂ ਪੈਰ ਧੋਵਾਂਗੇ, ਨਾਲ ਹੱਥ ਧੋਣ ਦਾ ਸਾਰਾ ਇੱਥੇ ਬਹੁਤ ਸੋਹਣਾ ਇੰਤਜ਼ਾਮ ਕੀਤਾ ਹੋਇਆ ਹੈਗਾ। ਬੜੇ ਸੋਹਣੇ ਸੰਗਤ ਜੀ ਪਾਰਕ ਬਣਿਆ। ਜ- ਜੋ ਵੀ ਮੇਰੇ ਇਸ ਵੀਡੀਓ ਨੂੰ ਦੇਖ ਰਹੇ, ਤੁਹਾਡੇ ਸਭ ਦੇ ਇੱਥੇ ਜਿਹੜੇ ਆ ਅਹ ਦਰਸ਼ਨ ਜਿਨ੍ਹਾਂ ਨੂੰ ਮੈਂ ਕਰਾ ਰਿਹਾ, ਤੁਹਾਡੇ ਸਭ ਦੀ ਹਾਜ਼ਰੀ ਇੱਥੇ ਲੱਗ ਚੁੱਕੀ। ਸਭ ਤੋਂ ਪਹਿਲਾਂ ਆਪਾਂ ਇਤਿਹਾਸ ਇੱਥੇ ਦਾ ਜਿਹੜਾ ਉਹ ਤੁਹਾਨੂੰ ਸੁਣਾਵਾਂਗੇ। ਤੇ ਇਹ ਹੈ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ। ਇਤਿਹਾਸ ਗੁਰਦੁਆਰਾ ਪਾਤਸ਼ਾਹੀ ਨੌਵੀਂ ਭਗੜਾਣਾ ਸਾਹਿਬ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰਮਤਿ ਦੇ ਪ੍ਰਚਾਰ ਲਈ ਮਾਲਵੇ ਨੂੰ ਜਾਂਦੇ ਹੋਏ ਇਸ ਸਥਾਨ ਤੇ ਬਿਰਾਜਮਾਨ ਹੋਏ। ਇਸ ਪਿੰਡ ਦੇ ਵਸਨੀਕ ਭਾਈ ਦਿਆਲਾ ਜੀ ਅਤੇ ਹੋਰ ਸੰਗਤਾਂ ਨੂੰ ਮਹਾਰਾਜ ਜੀ ਦੀ ਬਹੁਤ ਸੇਵਾ ਕੀਤੀ। ਸੇਵਾ ਤੋਂ ਖੁਸ਼ ਹੋ ਕੇ ਗੁਰੂ ਜੀ ਨੇ ਇੱਥੇ ਖੂਹ ਲਗਵਾਇਆ, ਜੋ ਕਿ ਅੱਜ ਵੀ ਸਰੋਵਰ ਵਿੱਚ ਸਥਿਤ ਹੈ। ਵਾਹਿਗੁਰੂ ਵਾਹਿਗੁਰੂ। ਦੂਜੀ ਵਾਰ ਨੌਵੇਂ ਪਾਤਸ਼ਾਹ ਦਿੱਲੀ ਨੂੰ ਸ਼ਹੀਦ ਸ਼ਹੀਦੀ ਦੇਣ ਵਾਸਤੇ ਜਾਂਦੇ ਹੋਏ ਇਸ ਸਥਾਨ ਤੇ ਠਹਿਰੇ ਸਨ। ਵਾਹ ਜੀ ਵਾਹ, ਦੋ ਵਾਰ ਆਏ ਸੀ ਸਿੰਘ ਸਾਹਿਬ। ਬਾਕੀ ਆਪਾਂ ਆਓ ਇੱਥੇ ਦੇ ਜਿਹੜੇ ਮੁੱਖ ਪ੍ਰਬੰਧਕ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ, ਇਤਿਹਾਸ ਵੀ ਦੱਸਣਗੇ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਕ ਦਾਸ ਅਮ, ਅਹ, ਤਕਰੀਬਨ ਢਾਈ ਤਿੰਨ ਸਾਲ ਤੋਂ ਸੇਵਾ ਨਿਭਾ ਰਿਹਾ ਅਸੀਂ।
ਜੀ।
ਇਹ ਜਿਹੜੀ ਸੰਗਤ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਇੱਥੇ ਦੋ ਵਾਰੀ ਆਏ।
ਜੀ।
ਇੱਕ ਵਾਰੀ ਤਾਂ ਪਹਿਲਾਂ ਇੱਥੇ ਆਏ ਆ ਜੀ, ਉਹਨਾਂ ਨੇ ਮਾਤਾ ਜੀ ਦੇ ਨਾਲ, ਮਾਤਾ ਗੁਜਰ ਜੀ ਦੇ ਕੌਰ ਦੇ ਨਾਲ ਆਏ ਜੀ। ਉਹਨਾਂ ਨੇ ਆ ਕੇ ਅਹ, ਭਾਈ ਦਿਆਲਾ ਜੀ ਪਿੰਡ ਦਾ ਵਸਨੀਕ ਸੀ, ਉਸ ਨੇ ਉਹਨਾਂ ਦੀ ਬਹੁਤ ਸੇਵਾ ਕੀਤੀ। ਉਹਨਾਂ ਦੇ ਕਹਿਣ ਤੇ ਉਹਨਾਂ ਦੇ ਦੋ ਬੱਚੇ ਪੈਦਾ ਹੋਏ ਜੀ, ਭਾਈ ਮ- ਕੋਠਾ ਸਿੰਘ ਤੇ ਭਾਈ ਮਦਨ ਸਿੰਘ ਜੀ।
ਜੀ।
ਉਹ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ, ਚਾਲੀ ਸਿੰਘਾਂ ਵਿੱਚ ਸ਼ਹੀਦ ਹੋਏ।
ਅੱਛਾ ਜੀ।
ਉਹ ਇਸੀ ਪਿੰਡ ਦੇ ਵਸਨੀਕ ਸਨ।
ਅੱਛਾ ਅੱਛਾ ਅੱਛਾ।
ਹਾਂਜੀ, ਉਹਨਾਂ ਦੇ ਨਾਂ ਪਰ ਦੋ ਬੁੰਗਾ ਸਾਹਿਬ ਬਣੇ ਹੋਏ ਆ।
ਅੱਛਾ।
ਅਹ ਦੋਨਾਂ ਦੇ ਹਾਂਜੀ।
ਇੱਥੇ ਗੁਰਦੁਆਰਾ ਸਾਹਿਬ ਚ ਬਣੇ ਹੋਏ ਨੇ? ਚਲੋ ਸੰਗਤ ਜੀ, ਤੁਹਾਨੂੰ ਉਹ ਵੀ ਦਰਸ਼ਨ ਕਰਾਵਾਂਗੇ। ਅੱਛਾ ਜੀ, ਅੱਗੇ।
ਦ- ਦਸਵੀਂ ਤੇ ਉਹਨਾਂ ਨੇ ਹਰ ਸਾਲ ਹਰ ਮਹੀਨੇ ਸ੍ਰੀ ਸਹਿਜ ਪਾਠ ਦਾ ਪਾ- ਅਹ ਪਾਠ ਦਾ ਭੋਗ ਪਾਇਆ ਜਾਂਦਾ ਦਸਵੀਂ ਨੂੰ ਉਹਨਾਂ ਦੇ ਨਾਂ ਤੇ, ਭਾਈ ਮਦਨ ਸਿੰਘ ਤੇ ਭਾਈ ਕੋਠਾ ਸਿੰਘ ਦੇ ਉਹਨਾਂ ਦੀ ਯਾਦਗਿਰੀ ਵਿੱਚ।
ਜੀ।
ਦਸਵੀਂ ਦਾ ਬਹੁਤ ਵਧੀਆ ਸੰਗਤ ਜੁੜਦੀ ਹੈ।
ਆਏ ਮਹੀਨੇ ਹੁੰਦਾ ਜੀ ਦਸਵੀਂ ਦਾ?
ਹਰ ਹਰ ਮਹੀਨੇ ਸੰਗਤ ਸੰਗਤ ਢਾਡੀ।
ਸੰਗਤ ਅਹ, ਜਿਹੜੇ ਆ, ਸੰਗਤ ਜੀ ਸੁਣਿਓ, ਤੁਸੀਂ ਵੀ ਦਰਸ਼ਨ ਕਰਿਓ ਇੱਥੇ ਆ ਕੇ। ਤੇ ਹਰ ਮਹੀਨੇ ਜਿਹੜਾ ਉਹਨਾਂ ਦੇ ਅਹ, ਮ- ਉਹਨਾਂ ਦੇ ਦਾ- ਦਸਵੀਂ ਦਾ ਦਿਹਾੜਾ ਜਿਹੜਾ ਉਹਨਾਂ ਦੇ ਨਿਮਿਤ ਜਿਹੜਾ ਮਨਾਇਆ ਜਾਂਦਾ ਹੈਗਾ।
ਦਸਵੀਂ ਦੇ
ਤੁਸੀਂ ਵੀ ਅ- ਅਗਰ ਆਣਾ ਹੋਵੇ ਤਾਂ ਜਿਹੜਾ ਮੈਂ ਤੁਹਾਨੂੰ ਐਡਰੈਸ ਲਿੰਕ ਸਬਸਕ੍ਰਿਪਸ਼ਨ ਚ ਦੇ ਦਾਂਗਾ ਜੀ। ਅੱਛਾ ਜੀ, ਅੱਗੇ।
ਹਰ ਦਸਵੀਂ ਨੂੰ ਢਾਡੀ ਦਰਬਾਰ ਵੀ ਹੁੰਦੇ ਜੀ, ਕਥਾ ਬਾਚਾਰ ਵੀ ਹੁੰਦੇ ਆ, ਕੀਰਤਨ ਵੀ ਕੀਰਤਨ ਵੀ ਹੁੰਦਾ ਜੀ।
ਅੱਛਾ ਜੀ। ਕਥਾ ਵਾਚਨ ਵੀ ਹੁੰਦੇ ਆ ਜੀ। ਠੀਕ ਹੈ ਜੀ। ਠੀਕ ਹੈ ਜੀ।
ਤਕਰੀਬਨ ਡੇਢ ਵਜੇ ਤੱਕ ਸੰਗਤ ਜੁੜਦੀ ਹੈ, ਡੇਢ ਦੋ ਵਜੇ ਤੱਕ ਸਮਾਪਤੀ ਹੁੰਦੀ ਹੈ।
ਠੀਕ
ਗੁਰੂ ਕਾ ਲੰਗਰ ਹਰ ਟਾਈਮ ਚੱਲਦਾ ਜੀ।
ਹਾਂ, ਠੀਕ ਹੈ ਜੀ, ਬੜੀ।
ਸਵੇਰੇ ਨੌ ਵਜੇ ਤੋਂ ਆਰੰਭ ਹੋ ਜਾਂਦਾ ਜੀ, ਸ਼ਾਮ ਨੂੰ ਅੱਠ ਵਜੇ ਤੱਕ ਡੇਲੀ ਚੱਲਦਾ ਜੀ।
ਅੱਛਾ ਜੀ। ਅੱਛਾ ਜੀ।
ਸੰਗਰਾ ਸੰਗਰਾਂਦ, ਪੂਰਨਮਾਸੀ, ਦਸਵੀਂ ਨੂੰ ਸੰਗਤਾਂ ਹੋਰ ਵੀ ਵੱਧ ਤੋਂ ਵੱਧ ਸੇਵਾ ਕਰਕੇ ਪੂਰਾ ਦਿਨ ਲੰਗਰ ਚੱਲਦਾ ਜੀ। ਖੀਰ ਖੀਰ ਵੀ ਚੱਲਦੀ ਹੈ ਦਸਵੀਂ ਨੂੰ ਲੰਗਰ।
ਠੀਕ ਹੈ, ਜੋ ਵੀ ਲੰਗਰ 'ਚ ਜ਼ਰੂਰੀ ਵਸਤਾਂ ਹੁੰਦੀਆਂ ਉਹ ਬਣਾਈਆਂ ਜਾਂਦੀਆਂ।
ਹਾਂ, ਉਹ ਹਾਂਜੀ।
ਇਹ ਸਨ ਜੀ ਸਰਦਾਰ ਜਸਮੇਰ ਸਿੰਘ ਜੀ, ਜਿਹੜੇ ਇੱਥੋਂ ਦੇ ਮੁੱਖ ਸੇਵਾਦਾਰ ਨੇ। ਇੱਥੇ ਕਈ ਸਾਲਾਂ ਤੋਂ ਜਿਹੜੀ ਇਹ ਸੇਵਾ ਨਿਭਾ ਰਹੇ ਨੇ। ਇਹ ਬਹੁਤ ਵੱਡੀ ਸੇਵਾ ਜਿਹੜੀ ਹੈ ਇਸ ਗੁਰੂ ਘਰ ਦੀ ਉਹ ਨਿਭਾ ਰਹੇ ਆ, ਆਪਾਂ ਸੁਣਿਆ। ਤੇ ਆਓ ਆਪਾਂ ਅੱਗੇ ਦਰਸ਼ਨ ਕਰਦੇ ਆਂ, ਅੰਦਰ ਗੁਰੂ ਘਰ ਚੱਲਾਂਗੇ। ਇਹ ਹੈ ਚਰਨ ਧੋ ਕੇ ਆਪਾਂ ਇੱਥੋਂ ਅੰਦਰ ਚੱਲਾਂਗੇ। ਹੱਥ ਆਪਾਂ ਧੋ ਰਹੇ ਆ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਤੇ ਆਪਾਂ ਸਭ ਤੋਂ ਪਹਿਲਾਂ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰਾਂਗੇ। ਤੇ ਇਹ ਨਿਸ਼ਾਨ ਸਾਹਿਬ, ਗੁਰੂ ਦੇ ਨਿਸ਼ਾਨ ਸਾਹਿਬ ਝੂਲ ਰਹੇ ਨੇ। ਤੁਸੀਂ ਦਰਸ਼ਨ ਕਰੋ। ਤੁਹਾਡੀ ਸਭਨਾਂ ਦੀ ਹਾਜ਼ਰੀ ਇੱਥੇ ਲੱਗ ਚੁੱਕੀ ਹੈ, ਜੋ ਵੀ ਮੇਰੀ ਇਸ ਵੀਡੀਓ ਰਾਹੀਂ ਜਿਹੜੇ ਦਰਸ਼ਨ ਕਰ ਰਿਹਾ ਜੀ। ਇਹ ਹੈ ਬੁੰਗਾ ਸਾਹਿਬ, ਆਪਾਂ ਨੂੰ ਇਹਦੇ ਬਾਰੇ ਵੀ ਜਿਹੜੀ ਆ ਚਾਨਣਾ ਪਾਉਣਗੇ ਸਿੰਘ ਸਾਹਿਬ ਜੀ। ਦਰਸ਼ਨ ਕਰੋ ਤੇ ਆਪਣੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਇਹ ਹੈ ਜੀ, ਹਾਂਜੀ, ਇਹ ਬੁੰਗਾ ਸਾਹਿਬ ਜੀ ਇੱਥੇ ਦਸਵੀਂ ਨੂੰ ਇਸ ਚੀਜ਼ ਸਥਾਨ ਤੇ ਸਹਿਜ ਪਾਠ ਦੇ ਭੋਗ ਹਰ ਦਸਵੀਂ ਨੂੰ ਪਾਏ ਜਾਂਦੇ ਨੇ।
ਇਹ ਉਹਨਾਂ ਦੀ ਜਾਂਚ ਕੋਠਾ ਸਿੰਘ ਜੀ ਸ਼ਹੀਦ ਤੇ ਮਾ ਅੱਛਾ, ਠੀਕ ਹੈ ਜੀ।
ਉਹ ਕੋਠਾ ਸਿੰਘ ਤੇ ਮਾਦਨ ਸਿੰਘ, ਉਹ ਦੋਨੇ ਇਸ ਪਿੰਡ ਦੇ ਸ਼ੇਰ ਸਿੰਘ ਦੇ ਚਮਕੌਰ ਦੀ ਗੜ੍ਹੀ ਵਿੱਚ ਪਹਿਰੇ ਤੇ ਖੜੇ ਤੇ।
ਇਹ ਅੱਛਾ ਅੱਛਾ ਅੱਛਾ, ਬਹੁਤ ਧੰਨਵਾਦ ਆ। ਤੁਸੀਂ ਸੰਗਤ ਜੀ ਸੁਣਿਆ ਵੀ ਉਹ ਸਿੰਘ ਸ਼ਹੀਦ ਚਮਕੌਰ ਦੀ ਗੜ੍ਹੀ 'ਚ ਜਿਹੜੇ ਉਹ ਸ਼ਹੀਦ ਹੋਏ, ਉਹਨਾਂ ਦੇ ਨਿਮਿਤ ਆਏ ਦਸਵੀਂ ਨੂੰ ਹੁਣ ਵੀ ਇਹ ਕਾਰਜਕ੍ਰਮ ਚੱਲਦਾ ਰਹਿੰਦਾ। ਉਹਨਾਂ ਦੇ ਨਿਮਿਤ ਜਿਹੜੇ ਆ ਅਖੰਡ ਪਾਠ ਸਾਹਿਬ ਰੱਖੇ ਜਾਂਦੇ ਆ, ਭੋਗ ਪਾਇਆ ਜਾਂਦਾ ਹੈ। ਸੰਗਤ ਜੀ, ਆਪਾਂ ਜਿਹੜੇ ਉਹ ਖੂਹ ਦੇ ਦਰਸ਼ਨ ਕਰਾਂਗੇ। ਆਓ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ। ਸੰਗਤ ਜੀ, ਉਹ ਪਵਿੱਤਰ ਖੂਹ ਆ ਜਿਹੜਾ ਗੁਰੂ ਸਾਹਿਬ ਜੀ ਦੇ ਵੇਲੇ ਦਾ ਹੈਗਾ। ਆਓ ਆਪਾਂ ਦਰਸ਼ਨ ਕਰਾਂਗੇ ਤੇ ਆਪਾਂ ਨੂੰ ਸਿੰਘ ਸਾਹਿਬ ਇੱਥੇ ਚਾਨਣਾ ਪਾਉਣਗੇ।
ਇਹ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕਿਰਾਏ ਖੂਹ ਲਵਾਇਆ ਤਾ ਜੀ।
ਇਹ ਅੱਛਾ ਜੀ।
ਉਰੇ ਸਾਰੇ ਪਿੰਡ ਵਿੱਚ ਪਾਣੀ ਘੱਟ ਹੈ ਜੀ, ਇੱਥੇ ਪੱਚੀ ਫੁੱਟ ਪਰ ਪਾਣੀ ਹੈ ਸਿਰਫ।
ਅੱਛਾ ਜੀ।
ਜਿੰਨੀ ਜਗ੍ਹਾ ਨਾ ਇਹ ਗੁਰਦੁਆਰਾ ਸਾਹਿਬ ਦੀ ਬਾਉਂਡਰੀ ਵਿੱਚ ਪੱਚੀ ਫੁੱਟ ਤੇ ਬਾਕੀ ਪਿੰਡ ਵਿੱਚ ਡੂੰਘਾ ਪਾਣੀ ਹੈ ਜੀ।
ਅੱਛਾ ਜੀ। ਅੱਛਾ ਜੀ।
ਬਹੁਤ ਕੌਤਕ ਹੈ ਜੀ ਉਹਨਾਂ ਦੇ ਜੀ।
ਇਹ ਕੌਤਕ ਹੈ ਉਹਨਾਂ ਦੇ।
ਇਹ ਉਸ ਤੋਂ ਹੋਰ ਜੋ ਬੋਰ ਹੈ ਸਾਡਾ ਗੁਰਦੁਆਰਾ ਸਾਹਿਬ ਦਾ, ਉਹ ਪੰਜ ਸੌ ਫੁੱਟ ਤੇ ਡੂੰਘਾ ਜੀ।
ਹਾਂ ਜੀ। ਅੱਛਾ ਜੀ।
ਆ ਨਾਲ ਹੈ ਜੀ ਬੋਰ ਕਰਾਇਆ ਵਾ, ਉਹ ਪੰਜ ਸੌ ਫੁੱਟ ਤੇ।
ਅੱਛਾ ਜੀ। ਅੱਛਾ ਜੀ।
ਜਿਹੜੇ ਪਾਣੀ ਹੈ ਇਹ ਉਰੇ ਪਾ ਬਾਉਂਡਰੀ ਅੰਦਰ ਪੱਚੀ ਪੱਚੀ ਫੁੱਟ ਤੇ, ਕੁੱਲ ਪੱਚੀ ਫੁੱਟ ਹੈ ਜੀ।
ਜਿਹੜਾ ਅੰਦਰ ਅੰਦਰ ਗੁਰਦੁਆਰਾ ਸਾਹਿਬ ਦੇ ਉਹ ਪੱਚੀ ਫੁੱਟ ਤੇ ਆ। ਤੇ ਸਰੋਵਰ ਸਾਹਿਬ ਦੇ ਤੁਸੀਂ ਦਰਸ਼ਨ ਕੀਤੇ ਤੇ ਨਾਲ ਖੂਹ ਸਾਹਿਬ ਗੁਰੂ ਸਾਹਿਬ ਜੀ ਦੇ ਟਾਈਮ ਦਾ ਇਹ ਦਰਸ਼ਨ ਕਰੋ। ਇਹ ਤਾਂ ਜਿਹੜਾ ਜਲ ਆ, ਅਜੇ ਵੀ ਸੰਗਤਾਂ ਇੱਥੋਂ ਛਕਦੀਆਂ ਨੇ।
ਮਿੱਠਾ ਜਲ।
ਮਿੱਠਾ ਜਲ ਆ ਜੀ ਇਹ ਖੂਹ ਦਾ। ਤੇ ਸੰਗਤ ਜੀ ਸਾਰਿਆਂ ਤੁਸੀਂ ਦਰਸ਼ਨ ਕੀਤੇ ਤੇ ਇਹਦੇ ਨਾਲ ਆਪਾਂ ਅੱਗੇ ਚੱਲਦੇ ਜੀ।
ਜੀ। ਜਲ ਦੀ ਇੱਕ ਹੋਰ ਹੈ ਜੀ, ਜੋ ਹੋਰ ਆਰ ਓ ਗਏ ਲਾਉਂਦੇ ਸਾਫ ਪਾਣੀ, ਇਹ ਆਰ ਓ ਵਰਗਾ ਹੀ ਪਾਣੀ ਹੈ ਜੀ।
ਠੀਕ, ਕੌਤਕ ਹੈ ਜੀ ਗੁਰੂ ਸਾਹਿਬ ਦੇ।
ਹਾਂਜੀ।
ਤੇ ਤੁਸੀਂ ਸੰਗਤ ਦੇ ਦਰਸ਼ਨ ਕਰੇ। ਆਓ ਆਪਾਂ ਦੂਜੇ ਬੁੰਗਾ ਸਾਹਿਬ ਦੇ ਦਰਸ਼ਨ ਕਰਾਂਗੇ, ਉੱਧਰ ਚੱਲਦੇ ਹਾਂ ਜੀ। ਜੀ ਜਿਹੜਾ ਦੂਜੇ ਸ਼ਹੀਦ ਸੀਗੇ, ਦੋਨੇ ਭਾਈ ਸੀਗੇ, ਇਹ ਸ਼ਹੀਦ ਸਾਹਿਬ ਤੇ ਉਹ ਸਾਹਮਣੇ ਦੂਜੇ ਸ਼ਹੀਦ ਸਾਹਿਬ। ਆਓ ਆਪਾਂ ਦੂਸਰੇ ਬੁੰਗਾ ਸਾਹਿਬ ਦੇ ਵੀ ਆਪਾਂ ਦਰਸ਼ਨ ਕਰਾਂਗੇ। ਬਾਅਦ ਵਿੱਚ ਆਪਾਂ ਸਾਹਮਣੇ ਆ ਲੰਗਰ ਹਾਲ, ਉੱਧਰ ਉੱਧਰ ਵੀ ਚੱਲਾਂਗੇ ਜੀ। ਤੇ ਸਿੰਘ ਸਾਹਿਬ ਆਪਾਂ ਨੂੰ ਜਾਣਾ, ਇਹ ਬੁੰਗਾ ਸਾਹਿਬ ਹੈ ਜੀ, ਆਪਾਂ ਅੰਦਰ ਚੱਲ ਕੇ ਦਰਸ਼ਨ ਕਰਾਂਗੇ। ਬਹੁਤ ਸੋਹਣਾ ਬੁੰਗਾ ਸਾਹਿਬ ਹੈ ਜੀ। ਤੇ ਦੋਨੇ ਜਿਹੜੇ ਇਹਨਾਂ ਬਾਰੇ ਦੱਸੋ ਜੀ, ਜਿਵੇਂ ਤੁਸੀਂ ਦੱਸ ਰਹੇ ਦੋਨੇ ਭਰਾ ਸੀ।
ਹਾਂ, ਦੋਨੇ ਭਰਾ ਜੋ ਸ਼ਹੀਦ ਹੋਏ ਤੇ ਜੋ ਅਖੰਡ ਪਾਠ ਉਰੇ ਸੰਗਤ ਕਰਾਉਂਦੀ ਹੈ ਜੀ, ਉਹ ਜਾਂ ਇੱਥੇ ਆਰੰਭ ਹੁੰਦੇ ਜੀ।
ਅੱਛਾ ਜੀ। ਅੱਛਾ ਜੀ।
ਤੇ ਸੰਗਤ ਮ- ਅਖੰਡ ਪਾਠ ਉਰੇ ਬਾਹਰ ਤੋਂ ਆ ਕੇ ਸੰਗਤ ਦੂਰ ਦੂਰ ਤੋਂ, ਚੰਡੀਗੜ੍ਹ ਤੋਂ, ਅਹ ਸਰਹੰਦ ਤੋਂ, ਬਹੁਤ ਦੂਰ ਤੋਂ ਸੰਗਤ ਆਉਂਦੀ ਹੈ, ਦਰਸ਼ਨ ਉਰੇ ਪਾਠ ਕਰਾਉਂਦੇ ਜੀ।
ਠੀਕ ਹੈ ਜੀ। ਜੀ ਜੀ।
ਯਾਨੀ ਪਾਠ ਕਰਾ ਗਏ ਜਾਂ ਇੱਥੇ ਹੀ ਇਸੀ ਜਗ੍ਹਾ ਸਥਾਨ ਤੇ ਉਹਨਾਂ ਦੇ ਪਾਠ ਆਰੰਭ ਹੁੰਦੇ ਜੀ।
ਜੀ।
ਜੋ ਗੁਰਪੁਰਬ ਜਾਂ ਗੁਰੂ ਦਾ ਹੁੰਦਾ, ਫਿਰ ਉਹ ਦਰਬਾਰ ਸਾਹਿਬ ਵਿੱਚ ਕਰਾਉਂਦੇ, ਬਾਕੀ ਸੰਗਤ ਵੱਲੋਂ ਇੱਥੇ ਹੀ।
ਅੱਛਾ ਜੀ। ਬਹੁਤ ਬਹੁਤ ਸਰਦਾਰ ਜਸਮੇਰ ਸਿੰਘ ਜੀ, ਤੁਹਾਡਾ ਧੰਨਵਾਦ ਆ। ਆਓ ਆਪਾਂ ਅੱਗੇ ਦਰਸ਼ਨ ਕਰਾਂਗੇ ਜੀ ਗੁਰਦੁਆਰਾ ਸਾਹਿਬ ਦੇ। ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਮੀਂਹ ਕਾਫੀ, ਬੱਦਲ ਜਿਹੜਾ ਉੱਪਰ ਨਿਸ਼ਾਨ ਸਾਹਿਬ ਵੱਲ ਦੇਖੋ ਤੇ ਸਾਹਮਣੇ ਵੇਖੋ ਕਿਵੇਂ ਘੁਲ ਮਿਲ ਗਿਆ ਤੇ ਮੀਂਹ ਵੀ ਆਉਣੇ ਵਾਲਾ ਜੀ। ਆਓ ਆਪਾਂ ਅੰਦਰ ਚੱਲਦੇ ਹਾਂ ਤੇ ਅੱਜ ਇਤਿਹਾਸ ਤੋਂ ਸਾਨੂੰ ਜਿਹੜਾ ਜਾਣੂ ਕਰਾ ਦਿੱਤਾ ਸੀਗਾ ਤੇ ਇਹ ਹੈ ਅੱਜ ਦਾ ਮੁੱਖ ਵਾਕ। ਦਰਸ਼ਨ ਕਰੋ ਤੇ ਪੌਜ਼ ਕਰਕੇ ਇਸ ਨੂੰ ਜ਼ਰੂਰ ਪੜ੍ਹ ਲੈਣਾ ਤੇ ਨਾਲੇ ਬੜੇ ਪਿਆਰ ਸਤਿਕਾਰ ਦੇ ਨਾਲ ਜਿਹੜੀ ਆ ਤੁਸੀਂ ਵੀਡੀਓ ਨੂੰ ਦੇਖਣਾ ਗੁਰਦੁਆਰਾ ਸਾਹਿਬ ਦੀ। ਇਹ ਤੁਹਾਨੂੰ ਦੱਸ ਹੀ ਦਿੱਤਾ ਜਿਵੇਂ ਸਿੰਘ ਸਾਹਿਬ ਨੇ ਵੀ ਦੋ ਭਾਈ ਹੋਏ ਸੀ ਭਾਈ।
ਬਹੁਤ ਭਾਰੀ ਸੰਗਤ ਜੁੜਦੀ ਹੈ, ਪੂਰਾ ਹਾਲ ਸਵੇਰ ਟਾਈਮ ਭਰ ਜਾਂਦਾ ਜੀ।
ਜੀ ਜੀ ਜੀ, ਦਸਵੀਂ ਵਾਲੇ ਦਿਨ
ਇਸ ਨਾ ਸਵੇਰ ਟਾਈਮ ਰੋਜ਼ ਜੀ, ਡੇਲੀ ਦੇ
ਡੇਲੀ ਦਾ ਹੀ ਤੇ ਤੁਸੀਂ ਸੁਣ ਰਹੇ ਹੋ ਡੇਲੀ ਦੇ ਰੂਟੀਨ ਦੇ ਵਿੱਚ ਇੱਥੇ ਜੀ ਸੰਗਤ ਦਾ ਆਉਣਾ ਜਾਣਾ ਰਹਿੰਦਾ ਹੈਗਾ, ਨਤਮਸਤਕ ਹੁੰਦੇ ਰਹਿੰਦੀ ਹੈ ਤੇ ਆਪਾਂ ਵੀ ਨਤਮਸਤਕ ਹੋ ਹੋ ਗਏ ਆ।
ਆਉਣਾ ਜਾਣਾ। ਹਾਂ, ਇੱਥੇ ਜਿਹੜੀ ਸੰਗ ਅਹ ਸ- ਦ- ਤਿੰਨ ਵਜੇ ਤੋਂ ਹੁਣ ਸ਼ੁਰੂ ਹੋ ਜਾਣੀ ਸੰਗਤ ਜੀ, ਸ਼ਾਮ ਨੂੰ ਸੱਤ ਵਜੇ ਤੱਕ, ਅੱਠ ਵਜੇ ਤੱਕ ਜੀ ਸੰਗਤ ਦਾ ਪੂਰਾ ਹਾਲ ਭਰ ਜਾਂਦਾ ਜੀ।
ਅੱਛਾ ਜੀ।
ਨਗਰ ਅਹ, ਆਪਣਾ ਕੀਰਤਨ ਹੁੰਦਾ, ਰਹਿਰਾਸ ਦਾ ਪਾਠ ਹੁੰਦਾ ਜੀ। ਬਹੁਤ ਹੀ ਸੇਵਾ ਕਰਨ ਵਾਲੇ ਪਿੰਡ ਦੇ ਲੋਕ ਸੇਵਾ ਕਰਨ ਵਾਸਤੇ ਵੀ ਬਹੁਤ ਪਹੁੰਚਦੇ ਨੇ।
ਜੀ।
ਜੋ ਅਹ, ਆਪਣਾ ਰਮਾਲਾ ਸਾਹਿਬ ਬਾਦਲ ਦੇ ਆ, ਹੋਰ ਪਿੰਡ ਦੀ ਸੰਗਤ ਦਾ ਬਹੁਤ ਸਹਿਯੋਗ ਹੈ, ਸਾਰੇ ਆ ਕੇ ਇੱਥੇ ਸੇਵਾ ਕਰਦੇ ਆ। ਇਹ ਵੀ ਪਾਲਕੀ ਸਾਹਿਬ ਦੀ ਸੇਵਾ ਵੀ ਸਰਦਾਰ ਗੁਰਮੇਲ ਸਿੰਘ ਜੀ ਨੇ
ਅੱਛਾ ਜੀ।
ਅਹ, ਕਰਾਈ ਹੈ ਜੀ।
ਠੀਕ ਹੈ ਜੀ।
ਤੇ
ਬਹੁਤ ਸੋਹਣੀ ਪਾਲਕੀ ਸਾਹਿਬ ਬਣੇ ਹੋਏ ਨੇ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਹੁਤ ਸੋਹਣੇ ਜਿਹੜੇ ਰੁਮਾਲਾ ਸਾਹਿਬ ਦੇ ਵਿੱਚ ਬਿਰਾਜਮਾਨ ਨੇ ਤੇ ਸਿੰਘ ਸਾਹਿਬ ਚੌਰ ਸਾਹਿਬ ਕਰ ਰਹੇ ਨੇ ਤੇ ਮਗਰ ਉਹਨਾਂ ਦੀ
ਹਾਂਜੀ, ਬਾਕੀ
ਹਿਫਾਜ਼ਤ ਦੇ ਲਈ ਜੇ ਕੋਈ ਚੀਜ਼ ਲੋੜ ਪੈ ਜੇ, ਉਹ ਨਾਲ ਖੜੇ ਨੇ। ਤੇ ਆਓ ਆਪਾਂ ਅੱਗੇ ਚੱਲਦੇ ਹਾਂ। ਸੰਗਤ ਜੀ, ਬਹੁਤ ਸੋਹਣਾ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਤੁਸੀਂ ਦਰਸ਼ਨ ਕਰੋ ਤੇ ਆਪਣਾ ਜਿਹੜਾ ਜੀਵਨ ਸਫਲਾ ਕਰੋ ਤੇ ਤੁਹਾਡੀ ਜਿਹੜੀ ਆ, ਤੁਸੀਂ ਜਿਹੜਾ ਵੀ ਮੇਰੀ ਵੀਡੀਓ ਦੇਖ ਰਿਹਾ, ਉਹਦੇ ਘਰ ਦੇ ਦੁੱਗਣੀ ਰਾਤ ਚੌਗੁਣੀ ਕਾਰੋਬਾਰਾਂ 'ਚ ਤਰੱਕੀਆਂ ਹੋਣ ਜੀ।
ਤੇ ਇੱਧਰ ਸੁਖਾਸਨ ਸਾਹਿਬ ਹੈ ਜੀ।
ਇਹ ਹੈ ਜਿਵੇਂ ਸਿੰਘ ਸਾਹਿਬ ਦੱਸਦੇ, ਸੁਖਾਸਨ ਸਾਹਿਬ ਨੇ ਬਹੁਤ ਸੋਹਣੇ ਸ਼ੀਸ਼ੇ ਤੇ ਲੱਕੜ ਦੇ ਵਿੱਚ ਜਿਹੜੇ ਬਣੇ ਹੋਏ ਆ, ਪਰਦੇ ਲੱਗੇ ਹੋਏ ਨੇ ਤੇ ਬਹੁਤ ਸੋਹਣੇ ਸੁੰਦਰ। ਤੇ ਆਪਾਂ ਨੂੰ ਥੋੜਾ ਜਿਹਾ ਸਿੰਘ ਸਾਹਿਬ ਖੋਲ ਕੇ ਦਿਖਾਉਣਗੇ, ਆਪਾਂ ਦੂਰੋਂ ਨਮਸਕਾਰ ਕਰਾਂਗੇ। ਤੇ ਵਾਹਿਗੁਰੂ ਜੀ ਵਾਹਿ- ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ।
ਬਹੁਤ ਸੋਹਣੇ ਸੋਹਣੇ, ਤੁਸੀਂ ਬਹੁਤ ਭਾਗਾਂ ਵਾਲੇ ਜਿਹੜੇ ਇਸ ਵੀਡੀਓ ਰਾਹੀਂ ਦਰਸ਼ਨ ਕਰ ਰਹੇ ਹੋ। ਆਓ ਆਪਾਂ ਅੱਗੇ ਦਰਸ਼ਨ ਕਰਾਈਏ। ਤੇ ਬਿਲਕੁਲ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਸਥਾਨ ਦੇ ਪਿੱਛੇ ਖੜੇ ਹਾਂ ਤੇ ਦਰਸ਼ਨ ਕਰੋ ਤੇ ਆਪਣਾ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਤੇ ਸਿੰਘ ਸਾਹਿਬ ਮੇਰੇ ਨਾਲ ਨਾਲ ਮੈਨੂੰ ਦੱਸਣ ਲਈ ਅੱਗੇ ਆ ਰਹੇ ਆ। ਸਿੰਘ ਸਾਹਿਬ, ਇੱਥੇ ਦੀ ਕੋਈ ਹੋਰ ਗੁਰਦੁਆਰਾ ਸਾਹਿਬ ਦੀ ਵਿਸ਼ੇਸ਼ਤਾ?
ਇੱਥੇ ਸ- ਇੱਥੇ ਸੰਗਤ ਆ ਕੇ ਪਾਠ ਕਰਕੇ ਜਾਂਦੀ ਜੀ।
ਅੱਛਾ ਜੀ।
ਸੁਖਮਨੀ ਸਾਹਿਬ ਦਾ ਪਾਠ ਵੀ ਬਹੁਤ ਸੰਗਤ ਆ ਕੇ ਕਰਕੇ ਜਾਂਦੀ ਜੀ।
ਜੀ।
ਤੇ ਹਰ ਟਾਈਮ ਕੋਈ ਜਪਜੀ ਸਾਹਿਬ, ਸੁ- ਸੁਖਮਨੀ ਸਾਹਿਬ ਦਾ ਪਾਠ ਹਰ ਟਾਈਮ ਹੁੰਦਾ ਜੀ।
ਜੀ। ਅੱਛਾ।
ਸੰਗਤ ਬਾਹਰੋਂ ਆ ਕੇ ਇੱਥੇ ਬੈਠ ਕੇ ਕਰਕੇ ਜਾਂਦੀ ਸੀ।
ਜਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ, ਸਰਦਾਰ ਸਾਹਿਬ ਸਿਮਰਨ ਕਰ ਰਹੇ ਨੇ, ਪਾਠ ਕਰ ਰਹੇ ਨੇ, ਉਹ ਵੀ ਤੁਸੀਂ ਦੇਖ ਸਕਦੇ ਹੋ।
ਹਾਂਜੀ। ਇਹ ਆਪਣੇ ਉਰੇ ਕੀਰਤਨ ਅਮ, ਹੁੰਦਾ ਜੀ।
ਅੱਛਾ ਜੀ।
ਰਾਗੀ ਸਵੇਰੇ ਸ਼ਾਮ ਕੀਰਤਨ ਦਰਬਾਰ ਲਾਉਂਦੇ, ਸੰਗਤ ਆਉਂਦੀ ਹੈ ਜੀ।
ਠੀਕ ਹੈ ਜੀ। ਉਹ ਤੁਹਾਡੇ ਜਿਹੜੇ ਰਾਗੀ ਸਾਹਿਬ ਹੈ, ਉਧਰੋਂ ਅਪਰੂਵਡ ਨੇ ਜੀ ਐਸਜੀਪੀਸੀ ਵੱਲੋਂ ਤੁਹਾਡੇ ਆਪਣੇ ਪਿੰਡ ਦੇ?
ਨਹੀਂ, ਆਪਣੇ ਆਪਣੇ ਹੈ ਜੀ, ਲੋਕਲ ਕਮੇਟੀ ਦੇ ਜੀ।
ਅੱਛਾ ਜੀ, ਬਹੁਤ ਸੋਹਣੀ ਗੱਲ ਹੈ ਜੀ। ਤੁਹਾਡਾ ਬਹੁਤ ਅੱਛਾ ਜਾਣੀ ਕਿ ਸਿਸਟਮ ਕੀਤਾ ਹੋਇਆ ਵੀ ਤੁਹਾਡੇ ਆਪਣੇ ਰਾਗੀ ਸਾਹਿਬ ਨੇ ਆਪੇ ਕੀਰਤਨੀਏ, ਤੁਹਾਡੇ ਪਾਠੀ ਸਾਹਿਬ ਤੁਹਾਡੇ ਆਪਣੇ ਰੱਖੇ ਹੋਏ ਆ।
ਹਾਂਜੀ। ਆਪ
ਬਹੁਤ ਸੋਹਣੀ ਗੱਲ ਹੈ ਜੀ।
ਆਪਣੇ ਰੱਖ
ਤੇ ਆਓ ਸੰਗਤ ਜੀ, ਆਪਾਂ ਅੱਗੇ ਚੱਲਦੇ ਹਾਂ। ਬਹੁਤ ਸੋਹਣਾ ਉੱਤੇ ਝੂਮਰ ਲੱਗੇ ਹੋਏ ਨੇ, ਗੁਰੂ ਘਰ ਕਰਾਂ ਆਉਂਦਾ ਜੀ ਘੱਟ ਆਈ ਕੋਈ। ਤੇ ਤੁਸੀਂ ਦੇਖ ਸਕਦੇ ਹੋ ਸੰਗਤ ਬਾਹਰ ਆਉਣੀ ਸ਼ੁਰੂ ਹੋ ਗਈ, ਸਾਈਡ ਤੇ ਹੋ ਗਈ ਸੀਗੇ। ਆਪਾਂ ਮੱਥਾ ਟੇਕ ਲਿਆ, ਨਤਮਸਤਕ ਹੋਏ, ਬਾਹਰ ਚੱਲਦੇ ਹਾਂ ਜੀ। ਸਾਹਮਣੇ ਆਪਾਂ ਲੰਗਰ ਹਾਲ ਵੱਲ ਆ ਗਏ ਹਾਂ ਤੇ ਇੱਥੇ ਲੰਗਰ ਪਾਣੀ ਆਪਾਂ ਛਕਾਂਗੇ ਤੇ ਇਹ ਸਿੰਘ ਸਾਹਿਬ ਦੱਸਣਗੇ ਉਹਨਾਂ ਦੇ ਨਾਂ ਤੇ ਜਿਹੜੇ ਆ ਲੰਗਰ ਅਹ ਚੱਲਦੇ ਪਏ ਆ।
ਲੰਗਰ ਹਾ- ਲੰਗਰ ਹਾਲ ਤੇ ਸ਼ਹੀਦ ਬਾਬਾ ਮਾਧਨ ਸਿੰਘ ਤੇ ਬਾਬਾ ਕੋਠਾ ਸਿੰਘ ਜੀ ਦੇ ਨਾਮ ਪਰ ਲੰਗਰ ਹਾਲ ਹੈ।
ਆ ਤੁਸੀਂ ਸਾਹਮਣੇ ਪੜ੍ਹ ਰਹੇ ਹੋ ਜੀ, ਸੁਣ ਰਹੇ ਹੋ ਸਿੰਘ ਸਾਹਿਬ ਤੋਂ। ਸਿੰਘ ਸਾਹਿਬ ਆਪਾਂ ਨੂੰ ਸਾਰਾ ਇਹ ਨਾਲ ਨਾਲ ਦੱਸਦੇ ਜਾ ਰਹੇ ਨੇ।
ਉਹਦੇ ਉੱਪਰ ਰਿਹਾਇਸ਼ ਬਣੀ ਵੀ ਹੈ ਜੀ ਸਿੰਘ ਪਾਠੀ ਸਿੰਘਾਂ ਦੇ, ਪਾਠੀ ਸਿੰਘ ਉੱਪਰ ਰਹਿ ਰਹੇ ਨੇ।
ਠੀਕ ਹੈ ਜੀ।
ਇਹ ਬਾਕੀ ਇਹ ਕਮਰੇ ਬਣੇ ਹੋਏ ਆ, ਆਉਣ ਦਾ ਇਹ ਇਹ ਦਫ਼ਤਰ ਹੈ ਜੀ ਸਾਹਮਣੇ।
ਇਹ ਦਫ਼ਤਰ ਹੈ ਜੀ ਸਾਹਮਣੇ? ਅੱਛਾ, ਕਮਰੇ ਆ, ਕੋਈ ਕਿਸੇ ਨੇ ਰਹਿਣਾ ਠਹਿਰਨਾ ਹੋਵੇ?
ਰਹਿ ਸਕਦਾ ਜੀ।
ਅੱਛਾ ਜੀ, ਠੀਕ ਹੈ ਜੀ, ਬਹੁਤ ਵਧੀਆ ਹੈਗਾ।
ਹਾਂਜੀ
ਤੇ ਆਓ ਆਪਾਂ ਤੁਹਾਨੂੰ ਲੰਗਰ ਦੀ ਅੰਦਰ,
ਹਾਂਜੀ।
ਇਹ ਹੈਗੇ ਇੱਧਰ ਲੰਗਰ ਪੱਕਦੇ ਆ ਜਿੱਥੇ, ਉਹ ਤੁਹਾਨੂੰ ਲੈ ਕੇ ਚੱਲਾਂਗੇ, ਲੰਗਰ ਹਾਲ ਵੀ ਦਿਖਾਵਾਂਗੇ ਜੀ।
ਇਹ ਹੈ ਜੀ ਕਿਚਨ, ਰਸੋਈ ਤੇ ਫ੍ਰੀ ਕਿਚਨ, ਗੁਰੂ ਦਾ ਲੰਗਰ।
ਰਸੋਈ।
ਹਾਂਜੀ, ਇਹ ਗਲ- ਲੰਗਰ ਆ ਜੀ ਤੇ ਇਹ ਲੰਗਰ ਹਾਲ ਆ ਤੇ ਇਹ ਰਸੋਈ ਆ। ਇਹਦੇ ਵਿੱਚ ਜਿਹੜਾ ਲੰਗਰ ਬਣਦਾ ਹੈਗਾ, ਸਾਰੀਆਂ ਜ਼ਰੂਰੀ ਵਸਤਾਂ ਦੇਖੋ ਤੁਸੀਂ, ਟਮਾਟਰ ਪਏ ਨੇ, ਹਾਂਜੀ, ਤੇ ਨਾਲ ਫਰਿੱਜ ਰੱਖੇ, ਉਹਦੇ ਵਿੱਚ ਤੁਸੀਂ ਕੋਈ ਵੀ ਮਸਾਲੇ ਬਣਾ ਕੇ ਰੱਖ ਸਕਦੇ ਹੋ ਤੇ ਆਟੇ ਦਾ ਕੋਈ ਘਾਟਾ ਨਹੀਂ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿੱਥੇ ਹੱਥ ਹੋਵੇ ਤੇ ਉੱਥੇ ਕਾਹਦਾ ਘਾਟਾ ਹੈਗਾ ਜੀ। ਸਾਰਾ ਰਾਸ਼ਨ ਰਸਦ ਸਾਰੀ ਪਈ ਆ ਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਆਪਾਂ ਨਮਸਕਾਰ ਕਰਾਂਗੇ। ਤੇ ਨਾਲ ਅੱਗੇ ਤੁਹਾਨੂੰ ਲੋਆਂ ਦਿਖਾਉਂਦੇ ਆ ਜੀ। ਉਹ ਦੇਖੋ ਲੋਆਂ, ਇਹਦੇ ਤੇ ਜਿਹੜਾ ਦੇਸੀ ਤਰੀਕੇ ਨਾਲ ਲੱਕੜਾਂ ਦੇ ਨਾਲ ਜਿਹੜਾ ਬਾਲਣ ਦੇ ਨਾਲ ਉਹ ਲੰਗਰ ਪੱਕਦਾ, ਇਸੇ ਦੇ ਨਾਲ ਇਹਦੇ ਉੱਤੇ ਮੇਰੇ ਖਿਆਲ ਜਿਹੜਾ ਮਸਾਲੇ ਵਗੈਰਾ, ਸਬਜ਼ੀਆਂ ਵਗੈਰਾ ਇਸੇ ਦੇ ਉੱਤੇ ਸਿੰਘ ਸਾਹਿਬ ਤਿਆਰ ਹੁੰਦੀਆਂ ਜੀ।
ਹਾਂਜੀ, ਇੱਥੇ ਹੀ ਹੁੰਦੇ ਜੀ ਸਭ ਕੁਛ ਤਿਆਰ।
ਜੀ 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 ਜੀ। ਤੇ ਇਹ ਹੈ
ਇਹਦੇ ਲੱਸੀ ਤਿਆਰ ਸੀ।
ਇਹ ਇੱਥੇ ਦੇਖੋ ਜਿਹੜੀ ਡੇਲੀ ਦੀ ਲੱਸੀ ਜਿਹੜੀ ਹੈ ਇੱਥੇ ਤਿਆਰ ਹੁੰਦੀ ਆ, ਉਹ ਦੇਖੋ ਮਸ਼ੀਨ ਲੱਗੀ ਹੋਈ ਆ ਤੇ ਇੱਧਰ ਲੰਗਰ ਬਣੇ ਪਏ ਨੇ, ਫਰਿੱਜਾਂ ਲੱਗੀਆਂ ਹੋਈਆਂ ਨੇ ਜੀ। ਕਿਸੇ ਚੀਜ਼ ਦਾ ਕੋਈ ਘਾਟਾ ਨਹੀਂ ਹੈਗਾ। ਬਹੁਤ ਸੋਹਣੇ ਸੁਚੱਜੇ ਢੰਗ ਨਾਲ, ਸਾਫ਼ ਤਰੀਕੇ ਨਾਲ ਜਿਹੜਾ ਇੱਥੇ ਲੰਗਰ ਬਣਾਇਆ ਜਾਂਦਾ ਤੇ ਗਾਂਹ ਉਹ ਸੰਗਤ ਨੂੰ ਛਕਾਇਆ ਜਾਂਦਾ। ਬਹੁਤ ਜਿਹੜਾ ਸਫਾਈ ਦਾ ਖਾਸ ਕਰਕੇ ਇੱਥੇ ਜਿਹੜਾ ਸੰਗਤ ਜੀ ਧਿਆਨ ਰੱਖਿਆ ਹੋਇਆ ਤੇ ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਸਾਫ਼ ਸੁਥਰਾ ਹੈਗਾ। ਤੇ ਇਹਨਾਂ ਦੇ ਜਿਹੜੇ ਇੱਥੇ ਸੇਵਾਦਾਰ ਸਾਹਿਬ ਆ, ਉਹ ਨਿਗਰਾਨੀ ਰੱਖਦੇ ਆ, ਬਾਹਰੋਂ ਬੰਦ ਕਰਦੇ ਆ ਜਦੋਂ ਕੋਈ ਨਹੀਂ ਚੀਜ਼ ਬਣਾਉਣੀ। ਮੈਂ ਆ ਕੇ ਦਰਵਾਜ਼ਾ ਜਿਹੜਾ ਇਹ ਜਿਹੜਾ ਮੇਨ ਗੇਟ ਆ ਆ ਕੇ ਖੁਲਵਾਇਆ। ਇਸ ਕਰਕੇ ਦੇਖੋ ਤੁਸੀਂ ਕਿੰਨੀ ਸਫਾਈ ਦੇ ਨਾਲ ਜਿਹੜੀਆਂ ਚੀਜ਼ਾਂ ਇੱਥੇ ਢਕੀਆਂ ਹੋਈਆਂ ਨੇ। ਬਹੁਤ ਸੋਹਣੇ ਤਰੀਕੇ ਨਾਲ ਇਹ ਲੰਗਰ ਇੱਥੇ ਤਿਆਰ ਕਰਦੇ ਨੇ। ਇਹ ਹੈ ਇਹਨਾਂ ਦਾ ਰਸਦ ਸਟੋਰ। ਆਹ ਹਾ ਹਾ, ਕਿਆ ਬਾਤ ਹੈ! ਇਹ ਪੁਰਾਣੀਆਂ ਜਿਹੜੀਆਂ ਇੱਥੇ ਤੁਸੀਂ ਦੇਖ ਸਕਦੇ ਹੋ ਪੇਟੀ ਹੈ ਜੀ ਕਿਸੇ ਪੁਰਾਣੇ ਜ਼ਮਾਨੇ ਦੀ ਹੈ ਜੀ ਤੇ ਕਾਫੀ ਅੱਛਾ। ਦੇਖੋ ਬੜੇ ਸਾਫ਼ ਤਰੀਕੇ ਨਾਲ, ਮੈਂ ਇਹ ਨਹੀਂ ਕਹਿੰਦਾ, ਮੈਂ ਅਚਾਨਕ ਇੱਥੇ ਆਇਆ ਤੇ ਮੈਂ ਇੱਥੇ ਅੰਦਰ ਆ ਕੇ ਦੇਖਿਆ ਕਿੰਨਾ ਦੇਖੋ ਢੱਕ ਕੇ ਰੱਖਿਆ ਹੋਇਆ ਸਾਰਾ ਸਮਾਨ, ਕਿਸੇ ਵੀ ਤਰ੍ਹਾਂ ਦਾ ਕੋਈ ਚੱਕਰ ਨਹੀਂ। ਆਹ ਦੇਖੋ ਡਰਮ ਇੱਧਰ ਵੀ ਢੱਕ ਕੇ ਰੱਖਿਆ ਹੋਇਆ, ਇੱਧਰ ਵੀ ਜਿਹੜਾ ਰੂਹ ਅਫਜ਼ੇ ਵਗੈਰਾ ਜਦੋਂ ਛਬੀਲਾਂ ਚੱਲਦੀਆਂ ਨੇ ਉਦੋਂ ਵਰਤਾਏ ਜਾਂਦੇ ਨੇ ਤੇ ਬਹੁਤ ਅੱਛੇ ਤਰੀਕੇ ਨਾਲ ਜਿਹੜਾ ਮੇਨਟੇਨ ਸਰਦਾਰ ਜੀ ਉਹਨਾਂ ਨੇ। ਸਰਦਾਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਆ ਤੇ ਤੁਸੀਂ ਮੈਨੂੰ ਮੌਕਾ ਦਿੱਤਾ ਵੀ ਗੁਰੂ ਘਰ ਦੇ ਦਰਸ਼ਨ ਕਰੀਏ।
ਬਹੁਤ ਧੰਨਵਾਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ।
ਤੇ ਲਾਸਟ ਵਿੱਚ ਮੈਂ ਇਹੀ ਆਖੂੰਗਾ ਵੀ ਤੁਹਾਡਾ ਬਹੁਤ ਇੰਤਜ਼ਾਮ ਸੋਹਣਾ ਹੈਗਾ ਤੇ ਮੈਂ ਲੋ
ਇਹ ਇੰਤਜ਼ਾਮ ਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ, ਅਸੀਂ ਤਾਂ ਸੇਵਾਦਾਰ, ਅਸੀਂ ਤਾਂ ਇਹ ਜੇ ਲਾਇਕ ਵੀ ਨਹੀਂ ਤੇ ਸਾਨੂੰ ਗੁਰੂ ਸਾਹਿਬ ਦੀ ਸ-
ਜੀ ਜੀ। ਤੇ ਸੰਗਤ ਜੀ, ਤੁਸੀਂ ਜ਼ਰੂਰ ਇੱਥੇ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਭਗੜਾਣਾ, ਇਹ ਜ਼ਿਲ੍ਹਾ ਕਿਹੜਾ ਪੈਂਦਾ ਜੀ ਦੱਸ ਦਿਓ।
ਫਤਿਹਗੜ੍ਹ ਸਾਹਿਬ ਜੀ।
ਫਤਿਹਗੜ੍ਹ ਸਾਹਿਬ ਦੇ ਵਿੱਚ ਆ ਜੀ। ਤੇ ਤੁਸੀਂ ਜ਼ਰੂਰ ਇੱਥੇ ਦਰਸ਼ਨ ਕਰਨ ਆਓ, ਗੁਰੂ ਘਰ ਦੀਆਂ ਮਨੋਕਾਮਨਾ ਆਪਣੀਆਂ ਜਿਹੜੀਆਂ ਪੂਰੀਆਂ ਕਰੋ ਤੇ ਜਿਹੜਾ ਇੱਥੇ ਦਿਲੋਂ ਸੱਚੇ ਦਿਲੋਂ ਇੱਥੇ ਆਉਂਦਾ ਉਹਦੀਆਂ ਹਰੇਕ ਮਨੋਕਾਮਨਾ ਜਿਹੜੀਆਂ ਪੂਰੀਆਂ ਹੁੰਦੀਆਂ।
ਨੇ ਉਹ ਪੂਰੀਆਂ।
ਇਹਦੇ ਨਾਲ ਮੈਂ ਇਹ ਵੀਡੀਓ ਨੂੰ ਇੱਥੇ ਸਮਾਪਤ ਕਰਾਂਗਾ। ਇਹ ਹੈ ਸੰਗਤ ਜੀ ਲੰਗਰ ਹਾਲ, ਤੁਸੀਂ ਦੇਖ ਸਕਦੇ ਹੋ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਲੰਗਰ ਹਾਲ।
ਦੇਖੋ, ਬਹੁਤ ਸੋਹਣੇ ਅੱਛੇ ਤਰੀਕੇ ਨਾਲ ਜਿਹੜੇ ਭਾਂਡੇ ਆ ਉਹ ਟੱਬਾਂ ਦੇ ਵਿੱਚ ਪਏ ਆ ਤੇ ਲੰਗਰ ਵੀ ਹੁਣ ਦਰਵਾਜ਼ਾ ਇਹਨਾਂ ਨੇ ਖੋਲ੍ਹਿਆ। ਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਉੱਪਰ ਸਰੂਪ ਨੇ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਰੂਪ ਨੇ। ਇੱਧਰ ਵੀ ਅੰਦਰ ਜਾਲੀ ਦੇ ਅੰਦਰ ਇਹਨਾਂ ਦੀਆਂ ਰਸਦਾਂ ਰੱਖੀਆਂ ਹੁੰਦੀਆਂ ਨੇ, ਜਿਵੇਂ ਪਿਆਜ਼, ਸਬਜ਼ੀ, ਥੱਲੇ ਪਿਆਜ਼ ਦੇਖ ਸਕਦੇ ਹੋ ਵੀ ਹਵਾ ਲੱਗਦੀ ਰਹਿੰਦੀ ਹੈ, ਖਰਾਬ ਨਹੀਂ ਹੁੰਦੇ, ਕਿਉਂਕਿ ਇੱਕ ਦਿਨ ਤਾਂ ਸਾਰੇ ਲੱਗ ਨਹੀਂ ਜਾਣੇ ਹੁੰਦੇ। ਦੇਖੋ, ਸਾਰੇ ਪਿਆਜ਼ ਬੜੇ ਸਿਸਟਮੈਟਿਕਲੀ ਥੱਲੇ ਵਿਛਾ ਕੇ ਰੱਖੇ ਆ ਵੀ ਉਹ ਖਰਾਬ ਨਾ ਹੋਣ। ਕਾਫੀ ਵੱਡਾ ਲੰਗਰ ਹਾਲ ਆ ਸੰਗਤ ਜੀ ਇਹ, ਤੁਸੀਂ ਦੇਖ ਸਕਦੇ ਹੋ। ਤੁਸੀਂ ਇੱਥੇ ਚਾਹੇ ਐਟ ਏ ਟਾਈਮ ਤਿੰਨ ਚਾਰ ਸੌ ਬੰਦਾ ਬਿਠਾ ਸਕਦੇ ਹੋ। ਬਹੁਤ ਵੱਡਾ, ਪਾਣੀ ਤੋਂ ਵੀ ਉੱਤੋਂ ਬਚਾਅ ਹੈਗਾ। ਬੜਾ ਪੱਕੇ ਕਿਸਮ ਦਾ ਜਿਹੜਾ ਲੰਗਰ ਹਾਲ ਇਹ ਬਣੇ ਹੋਏ ਨੇ ਤੇ ਤੁਸੀਂ ਆਓ ਤੇ ਗੁਰੂ ਘਰ ਦੀਆਂ ਇੱਥੇ ਖੁਸ਼ੀਆਂ ਪ੍ਰਾਪਤ ਕਰੋ। ਇਹਦੇ ਨਾਲ ਮੈਨੂੰ ਫਾਈਨਲੀ ਆਪਾਂ ਚਾਹ ਦਾ ਲੰਗਰ ਛਕ ਲਿਆ ਜੀ। ਲੰਗਰ ਹਾਲ ਤੋਂ ਆ ਕੇ ਬਾਹਰ ਤੇ ਨਾਲ ਹੀ ਇੱਧਰ ਬਾਹਰ ਵੀ ਚੁੱਲ੍ਹੇ ਤੁਹਾਨੂੰ ਦਿਖਾ ਦਿੰਦਾ ਬਣੇ ਹੋਏ ਨੇ। ਇਹ ਜਦੋਂ ਰਸ਼ ਕਾਫੀ ਹੋ ਜਾਂਦਾ ਉਦੋਂ ਫਿਰ ਵਰਤਦੇ ਆ ਜੀ ਇਹ ਇਹ ਸਾਰੇ ਉਦੋਂ ਵਰਤ ਜਾਂਦੇ ਆ ਚੁੱਲ੍ਹੇ ਆ। ਲੱਕੜ ਬਾਲਣ, ਲੱਕੜ ਤੁੰਬਾ ਕਾਫੀ ਪਿਆ ਦੇਖ ਸਕਦੇ ਹੋ ਤੁਸੀਂ। ਤੇ ਆਹ ਜਨਰੇਟਰ ਹਾਲ, ਜਨਰੇਟਰ ਹੈਗਾ ਜੀ ਤੇ ਸਾਰੇ ਗੁਰਦੁਆਰਾ ਸਾਹਿਬ ਦੀ ਸਪਲਾਈ ਇਹਦੇ ਨਾਲ ਚੱਲਦੀ ਹੈ, ਕਿਤੇ ਲਾਈਟ ਚਲੀ ਜਾਵੇ। ਬੜਾ ਅੱਛਾ ਪ੍ਰਬੰਧ ਜਿਹੜਾ ਇੱਥੇ ਦੇ ਐਡਮਿਨਿਸਟ੍ਰੇਸ਼ਨ ਨੇ ਕਰਕੇ ਰੱਖਿਆ ਹੋਇਆ ਵਾ। ਬਹੁਤ ਬਹੁਤ ਧੰਨਵਾਦ। ਠੀਕ ਹੈ, ਸ- ਅ, ਧੰਨਵਾਦ ਆ ਸਿੰਘ ਸਾਹਿਬ ਤੁਹਾਡਾ। ਲਾਸਟ ਵਿੱਚ ਵਾਹਿਗੁਰੂ ਜੀ ਕਾ ਇਹ ਹੈ ਦਫ਼ਤਰ ਨਿਵਾਸ ਇਹਨਾਂ ਦਾ। ਆਓ ਆਪਾਂ ਅੰਦਰ ਵੀ ਚੱਲਾਂਗੇ, ਇੱਥੇ ਦੇ ਜਿਹੜੇ ਪ੍ਰਬੰਧਕ ਉਹਨਾਂ ਨਾਲ ਵੀ ਮਿਲਾਂਗੇ। ਫਾਈਨਲੀ ਆਪਾਂ ਦਫ਼ਤਰ 'ਚ ਇੱਥੇ ਆ ਗਏ ਹਾਂ ਗੁਰਦੁਆਰਾ ਸਾਹਿਬ ਦੇ ਭਗੜਾਣਾ, ਪਿੰਡ ਭਗੜਾਣਾ। ਤੇ ਸਿੰਘ ਸਾਹਿਬ ਜੀ ਮੈਨੂੰ ਕਹਿ ਰਹੇ ਨੇ ਵੀ ਤੁਹਾਨੂੰ ਸਨਮਾਨਿਤ ਕਰਨਾ। ਮੈਂ ਕਿਹਾ ਮੈਂ ਐਡੀ ਕੋਈ ਖਾਸ ਵੱਡੀ ਸ਼ਖਸੀਅਤ ਤਾਂ ਨਹੀਂ ਹੈਗਾ, ਚਲੋ ਇਹਨਾਂ ਦੀ ਮਰਜ਼ੀ ਆ ਤੇ ਗੁਰੂ ਸਾਹਿਬ ਦੀ ਕਿਰਪਾ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਤੁਹਾਡਾ ਧੰਨਵਾਦ ਆ ਤੇ ਗੁਰੂ ਮਹਾਰਾਜ ਦੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ
ਬੋਲੇ ਸੋ ਨਿਹਾਲ।
ਤੇ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਤੁਹਾਡਾ ਧੰਨਵਾਦ, ਮੈਂ ਇੰਨੇ ਜੋਗਾ ਨਹੀਂ ਹੈਗਾ ਜੀ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਤੁਹਾਡਾ।
ਇਹਦਾ ਸਾਡਾ ਕੋਈ ਨਹੀਂ ਹੈ, ਵਾਹਿਗੁਰੂ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ।
ਸੰਗਤ ਜੀ, ਇਹਨਾਂ ਨੇ ਮੈਨੂੰ ਇੱਥੇ ਦਫ਼ਤਰ ਬੁਲਾ ਕੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਸਥਾਨ ਦੇ ਦਫ਼ਤਰ ਵਿੱਚ ਮੇਰਾ ਆ ਦੇਖੋ ਸਨਮਾਨ ਤੇ ਕੀਤਾ ਤੇ ਸਰੂਪਾ ਸਾਹਿਬ ਨਾਲ ਮੇਰਾ ਬਹੁਤ ਵੱਡਾ ਮੈਨੂੰ ਮਾਣ ਦਿੱਤਾ ਜੀ। ਤੁਹਾਡਾ ਬਹੁਤ ਬਹੁਤ ਸਿੰਘ ਸਾਹਿਬ ਧੰਨਵਾਦ ਆ, ਕਿਰਪਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਆਪਾਂ ਇੱਥੇ ਦਰਸ਼ਨ ਦੀਦਾਰੇ ਕੀਤੇ, ਨਤਮਸਤਕ ਹੋਏ ਤੇ ਇਹਦੇ ਨਾਲ ਗੁਰੂ ਸਾਹਿਬ ਅੱਗੇ ਅਰਦਾਸ ਕਰਨਾ ਕਿ ਮੈਂ ਤੁਹਾਨੂੰ ਇਦਾਂ ਦੇ ਜਿਹੜੇ ਦਰਸ਼ਨ ਦੀਦਾਰੇ ਗੁਰੂ ਘਰਾਂ ਦੇ, ਇਤਿਹਾਸਕ ਗੁਰੂ ਘਰਾਂ ਦੇ ਜਿਹੜੇ ਦਰਸ਼ਨ ਕਰਾਉਂਦਾ ਰਹਾਂ। ਤੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਇਹਦੇ ਨਾਲ ਅਗਲੀ ਵੀਡੀਓ ਆਉਣ ਤੱਕ ਮੇਰਾ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਚੈਨਲ ਨੂੰ, ਤਾਂ ਜੋ ਤੁਸੀਂ ਮੇਰੀ ਜਿਹੜੀ ਆ ਵੀਡੀਓ ਤੁਹਾਨੂੰ ਪਹਿਲ ਦੇ ਆਧਾਰ ਤੇ ਮਿਲ ਸਕੇ। ਇਹਦੇ ਨਾਲ ਹੀ ਵਾਹਿਗੁਰੂ ਜੀ ਕਾ ਸਾਰਿਆਂ ਨੂੰ ਖਾਲਸਾ, ਵਾਹਿਗੁਰੂ ਜੀ ਫਤਿਹ, ਚੜ੍ਹਦੀ ਕਲਾ ਜੀ।